ਜਿਸ ਤਰੀਕੇ ਸਰਕਾਰੀ ਮਸ਼ੀਨਰੀ ਔਰ ਸਰਕਾਰ ਦੇ ਇੰਟਰਫੇਰੈਂਸ ਰਹਿੰਦੀ ਹੈ, ਉਹਦੇ ਵਿੱਚ ਇਹ ਸਮਝ ਤਾਂ ਆਉਂਦਾ ਹੀ ਹੈ ਵੀ ਤੁਸੀਂ ਸਰਕਾਰ ਨਾਲ ਲੜ ਰਹੇ ਹੋ, ਸਰਕਾਰੀ ਮਸ਼ੀਨਰੀ ਨਾਲ ਲੜ ਰਹੇ ਹੋ, ਜਿੰਨੇ ਰਿਸੋਰਸਿਸ ਉਹਨਾਂ ਕੋਲ ਹੁੰਦੇ ਆ ਉਹਨਾਂ ਦੂਸਰੀਆਂ ਆਪੋਜੀਸ਼ਨ ਪਾਰਟੀਆਂ ਕੋਲ ਨਹੀਂ ਹੁੰਦੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਜੋ ਰਿਜ਼ਲਟ ਸਾਹਮਣੇ ਆਏ ਨੇ? congress ਨੂੰ ਵੱਡੀਆਂ ਉਮੀਦਾਂ ਸੀ, ਪਰ ਜਿਹੜੀ ਆ ਬੜੀ ਬੁਰੀ ਹਾਰ ਹੋਈ ਹੈ congress ਦੀ।
ਵਰਕਰਾਂ ਨੇ ਔਰ ਲੀਡਰ ਨੇ ਬੜੇ ਜੀ ਜਾਨ ਨਾਲ ਕੰਮ ਕਰਿਆ। ਬੈਠਣ ਦੀ ਲੋੜ ਆ, ਸਾਰੀ ਸੀਨੀਅਰ ਲੀਡਰਸ਼ਿਪ ਨੂੰ ਪੜਚੋਲ ਕਰਨ ਦੀ ਲੋੜ ਹੈ, ਕਿੱਥੇ ਕਮੀਆਂ ਰਹਿ ਗਈਆਂ, ਕੋਈ ਕੋਆਰਡੀਨੇਸ਼ਨ ਪ੍ਰੋਬਲਮ ਹੈ ਤਾਂ ਕੋਆਰਡੀਨੇਸ਼ਨ ਆਪਸ 'ਚ ਵਧਾਉਣੀ ਚਾਹੀਦੀ ਹੈ। ਮੇਰਾ ਖਿਆਲ ਆਉਣ ਵਾਲੇ ਟਾਈਮ 'ਚ ਬੈਠਿਆ ਜਾਏਗਾ ਪਾਰਟੀ ਪਲੇਟਫਾਰਮ 'ਤੇ, ਇਹਦੇ 'ਤੇ ਚਰਚਾ ਵੀ ਹੋਏਗੀ, ਆਪਸ 'ਚ ਵਿਚਾਰ ਵਟਾਂਦਰਾ ਵੀ ਹੋਏਗਾ ਔਰ ਜਿੰਨੇ ਸੀਨੀਅਰ ਲੀਡਰਸ਼ਿਪ ਹੈ ਬੜੇ ਸਿਆਣੇ ਆ, ਬੜਾ ਉਹਨਾਂ ਦਾ ਆਪ ਦਾ ਐਕਸਪੀਰੀਅੰਸ ਹੈ, ਉਹ ਇਹਨਾਂ ਹਾਲਾਤਾਂ ਦੇ ਵਿੱਚੋਂ ਦੀ ਕਿਸ ਤਰੀਕੇ ਪਾਰਟੀ ਨੂੰ ਫਿਰ ਦੁਬਾਰਾ ਚੜ੍ਹਦੀ ਕਲਾ 'ਚ ਲੈ ਕੇ ਜਾਣਾ ਹੈ। ਮੇਰਾ ਖਿਆਲ ਜਦੋਂ ਡਿਸਕਸ ਹੋਏਗਾ ਬੈਠ ਕੇ ਤਾਂ ਕੋਈ ਨਾ ਕੋਈ ਸਟ੍ਰੈਟਜੀ ਜ਼ਰੂਰ ਡਿਵੈਲਪ ਹੋਏਗੀ।
ਲੱਗਦਾ ਕਿ ਕਮੀਆਂ ਰਹੀਆਂ ਕਿ ਜਿਹੜੀ ਜਲੰਧਰ ਤੋਂ ਵੱਡੇ ਲੀਡ ਦੇ ਨਾਲ ਚਰਨਜੀਤ ਸਿੰਘ ਚੰਨੀ ਜਿੱਤੇ, ਜਿਹੜੇ ਹਲਕੇ ਤੋਂ ਚਰਨਜੀਤ ਸਿੰਘ ਚੰਨੀ ਨੂੰ 30,000 ਤੋਂ ਵੱਧ ਲੀਡ ਮਿਲੀ, ਉਹੀ ਹਲਕੇ ਤੋਂ 17,000 ਵੋਟਾਂ ਸਿਰਫ ਮਿਲੀਆਂ।
ਇਹ ਚੀਜ਼ਾਂ ਤਾਂ ਹੈਗੀਆਂ ਹੀ ਆ, ਇਹਦੇ ਕਰਕੇ ਹੀ ਮੈਂ ਕਿਹਾ ਬੈਠਣ ਦੀ ਜ਼ਰੂਰਤ ਹੈ ਔਰ ਦੇਖਣ ਦੀ ਲੋੜ ਆ ਵੀ ਕਮੀ ਕਿੱਥੇ ਆ।
ਤਾਂ ਲੱਗਦਾ
ਬਾਈ ਇਲੈਕਸ਼ਨ ਦੇ ਵਿੱਚ ਵੈਸੇ ਵੀ ਜਿਸ ਤਰੀਕੇ ਸਰਕਾਰੀ ਮਸ਼ੀਨਰੀ ਔਰ ਸਰਕਾਰ ਦੇ ਇੰਟਰਫੇਰੈਂਸ ਰਹਿੰਦੀ ਹੈ, ਉਹਦੇ ਵਿੱਚ ਇਹ ਸਮਝ ਤਾਂ ਆਉਂਦਾ ਹੀ ਆ ਵੀ ਤੁਸੀਂ ਸਰਕਾਰ ਨਾਲ ਲੜ ਰਹੇ ਹੋ, ਸਰਕਾਰੀ ਮਸ਼ੀਨਰੀ ਨਾਲ ਲੜ ਰਹੇ ਹੋ, ਜਿੰਨੇ ਰਿਸੋਰਸਿਸ ਉਹਨਾਂ ਕੋਲ ਹੁੰਦੇ ਆ ਉਹਨਾਂ ਦੂਸਰੀਆਂ ਆਪੋਜੀਸ਼ਨ ਪਾਰਟੀਆਂ ਕੋਲ ਨਹੀਂ ਹੁੰਦੀ। ਪਰ ਉਹਦੇ ਬਾਵਜੂਦ ਜੇ ਇੰਨਾ ਹੀ ਮਾੜੀ ਪੋਜੀਸ਼ਨ 'ਤੇ ਅਸੀਂ ਹੈਗੇ ਤਾਂ ਉਹਦੇ ਵਾਸਤੇ ਕਿੱਥੇ ਕਮੀ ਹੈ, ਉਹ ਜ਼ਰੂਰ ਦੇਖਣ ਦੀ ਲੋੜ ਹੈ।
ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ ਕਿ
ਜ਼ਿੰਮੇਵਾਰੀ ਦੀ ਹਲੇ ਐਡੀ ਕੋਈ ਗੱਲ ਨਹੀਂ, ਅੱਗੋਂ ਸਟ੍ਰੈਟਜੀ ਤਾਂ ਡਿਵੈਲਪ ਹੋਵੇ। ਅਸੀਂ ਹਮੇਸ਼ਾ ਹੀ ਪੈ ਜਾਈਏ ਵੀ ਫਲਾਣੇ ਦਾ ਸਿਰ ਵੱਢ ਦਿਓ, ਫਲਾਣੇ ਦਾ ਵੱਢ ਦਿਓ, ਇਹ ਹਾਈ ਕਮਾਂਡ ਦੇਖੇ ਨਾ ਦੇਖੇ, ਪਰ ਇਹ ਜ਼ਰੂਰ ਹੈ ਵੀ ਇਹ ਸੁਧਾਰ ਕਿਵੇਂ ਕੀਤਾ ਜਾਏ।
ਤਾਂ ਲੱਗਦਾ ਕਿ 2000 ਲੋਕ ਤੁਹਾਡੇ congress ਦੇ ਵਿੱਚ 2027 ਨੂੰ ਮੱਦੇਨਜ਼ਰ ਰੱਖ ਕੇ ਬਿਆਨਬਾਜ਼ੀ ਹੋ ਰਹੀ ਹੈ ਤੇ ਆਪਸੀ ਖਿੱਚਤਾਨ ਵੀ ਉਹਦੇ ਮਗਰ ਹੋ ਰਹੀ ਹੈ,
ਮੈਂ ਹਲੇ ਕੁਝ ਵੀ ਨਹੀਂ ਕਹਿਣਾ ਚਾਹੁੰਦਾ, ਇਹ ਸਾਰਾ ਕੁਝ ਪਬਲਿਕ ਡੋਮੇਨ 'ਚ ਹੈ, ਲੋਕ ਜਾਣਦੇ ਆ ਕੀ ਹੋ ਰਿਹਾ ਕੀ ਨਹੀਂ। ਪਰ ਮੈਂ ਇਸ ਗੱਲ ਦਾ ਹਾਮੀ ਆ ਬਈ ਇਹ ਜੇ ਇੰਨੀ ਮਾੜੀ ਪੋਜੀਸ਼ਨ 'ਤੇ ਆ ਤੇ ਇਹਨਾਂ 'ਚੋਂ ਅਸੀਂ ਪੋਜ਼ੀਟਿਵਿਟੀ ਕਿਵੇਂ ਲਿਆਉਣੀ ਹੈ, ਅਸੀਂ ਇਹਦੇ 'ਚੋਂ ਚੰਗੀਆਂ ਚੀਜ਼ਾਂ ਕਿਵੇਂ ਕੱਢਣੀਆਂ, ਜੇ ਸਾਡੇ 'ਚ ਆਹ ਕਮਜ਼ੋਰੀਆਂ ਨਜ਼ਰ ਸਾਨੂੰ ਆਉਂਦੀਆਂ ਉਹਨੂੰ ਦੂਰ ਕਿਵੇਂ ਕਰਨਾ। ਅਤੇ ਅੱਗੇ ਆਉਣ ਵਾਲੇ ਟਾਈਮ 'ਚ 2027 ਤਾਂ ਬਹੁਤ ਦੂਰ ਪਈ ਹੈ, 2027 ਦਾ ਮੁੱਢ ਜਿੱਥੋਂ ਬੰਨਿਆ ਜਾਣਾ, ਚਾਹੇ ਉਹ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਨੇ, ਚਾਹੇ ਆ ਬਾਈ ਇਲੈਕਸ਼ਨ ਨੇ, ਚਾਹੇ ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਦੇ ਇਲੈਕਸ਼ਨ ਨੇ, ਅਗਲੇ ਆਉਣ ਵਾਲੇ 6 ਮਹੀਨੇ 'ਚ ਇਲੈਕਸ਼ਨ ਹੀ ਇਲੈਕਸ਼ਨ ਨੇ, ਸਾਨੂੰ ਉਹਦੇ ਵਾਸਤੇ ਤਿਆਰ ਹੋਣਾ ਪਏਗਾ।
ਤਾਂ ਆਪਣੇ ਨਿੱਜੀ ਹਿੱਤ ਤਿਆਗਣੇ ਪਊਗੇ ਲੱਗਦਾ ਵਾ?
ਉਹ ਤਾਂ ਬਿਲਕੁਲ ਛੱਡਣੇ ਪੈਣਗੇ ਜੀ। ਉਹਦੇ 'ਚ ਜੇ ਅਸੀਂ ਆਪਣੀ ਹੀ ਹਮੇਸ਼ਾ ਈਗੋਜ਼ ਨੂੰ ਮੋਹਰੇ ਰੱਖਾਂਗੇ ਤਾਂ ਮੇਰਾ ਖਿਆਲ ਪਾਰਟੀਆਂ ਚੱਲਦੀਆਂ ਨਹੀਂ।